ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਏ ਹੋਏ ਆ ਮੇਰੇ ਛੋਟੇ ਨਾਨੀ ਤੇ ਇੱਥੇ ਸਮੋਸੇ ਸਮੋਸਿਆਂ ਦੀ ਤਿਆਰੀ ਹੋਈ ਹੋਈ ਆ।
ਅੰਮ੍ਰਿਤਸਰ ਤੋਂ ਆਏ ਹੋਏ ਨੇ, ਉਹਨਾਂ ਦੀ ਬੇਟੀ ਦਾ ਵਿਆਹ ਵਾ, ਉਹਦਾ ਡੱਬਾ ਦੇਣ ਆਏ ਹੋਏ ਨੇ।
ਇੱਥੇ ਸਮੋਸੇ ਲਿਆਂਦੇ ਆ ਆਪਾਂ।
ਤੇ ਇੱਧਰ ਆਪਾਂ ਚਾਹ ਧਰੀ ਆ ਦੁੱਧ 'ਚ ਪੱਤੀ।
ਤੇ ਚਟਨੀ ਪਾ ਰਹੇ ਆ ਮੰਮਾ।
ਇੱਧਰ ਚਟਨੀ ਪਾਉਣ ਡਏ ਆ ਆਪਾਂ ਚਾਹ। ਚਾਹ ਦੇ ਨਾਲ ਖਵਾਵਾਂਗੇ ਸਮੋਸੇ।
ਆਵਾਂਗੇ, ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ। 2 ਦਸੰਬਰ ਨੂੰ ਗਾਇਸ ਵਿਆਹ ਵਾ।
2 ਦਸੰਬਰ ਨੂੰ, ਹਾਂ, 2 ਦਸੰਬਰ ਨੂੰ ਨਹੀਂ, 7 ਦਸੰਬਰ ਨੂੰ ਵਿਆਹ ਵਾ। 2 ਦਸੰਬਰ ਤੋਂ ਵਿਆਹ ਸ਼ੁਰੂ ਹੋ ਗਿਆ।
ਆਪਾਂ ਗਾਇਸ ਜਾਵਾਂਗੇ।
2 ਦਸੰਬਰ ਨੂੰ ਆ ਚੂੜੀਆਂ, ਤੇ ਫਿਰ ਉਸ ਤੋਂ ਅਗਲੇ ਦਿਨ ਹਲਦੀ, ਉਸ ਤੋਂ ਬਾਅਦ ਚ ਮਹਿੰਦੀ, ਫਿਰ ਸ਼ਗਨ, ਫਿਰ ਉਸ ਤੋਂ ਬਾਅਦ ਵਿਆਹ। ਅੰਮ੍ਰਿਤਸਰ ਤੋਂ ਆਏ ਹੋਏ ਨੇ ਡੱਬਾ ਦੇਣ।
ਗਾਇਸ, ਤੇ ਆ ਨੇ ਮੇਰੇ ਵੱਡੇ ਨਾਨੀ ਜੀ ਤੇ ਆ ਨੇ ਮੇਰੇ ਛੋਟੇ ਨਾਨੀ ਜੀ, ਆਏ ਹੋਏ ਆ ਡੱਬਾ ਦੇਣ।
ਡੱਬਾ ਵਾ। ਇਹ ਮੇਰੀ ਮਾਸੀ ਜੀ ਦਾ ਵਿਆਹ ਵਾ।
ਆਏ ਹੋਏ ਆ ਗਾਇਸ।
ਇੱਥੇ ਤਾਂ ਕੁਛ ਵੀ ਨਹੀਂ ਹੋਣ ਡਿਆ ਉਧਰ।
ਤੇ ਦੇਖੋ ਗਾਇਸ, ਸਭ ਨਾਨੀ ਮੇਰੇ।
ਦਮਿਆ ਦਮ ਦਮਾ।
ਗਾਇਸ, ਸਭ ਅੰਦਰ ਜਾਵਾਂਗੇ ਹੁਣ, ਸਾਰਿਆਂ ਨੂੰ ਦਵਾਂਗੇ ਸਮੋਸੇ ਨਾਲ ਚਾਹ।
ਸਾਰਿਆਂ ਨੂੰ ਦਵਾਂਗੇ ਹੁਣ ਸਮੋਸੇ ਨਾਲ ਚਾਹ ਗਾਇਸ।
ਤੇ ਗਾਇਸ, ਇੱਧਰ ਮੰਮਾ।
ਹਾਂਜੀ, ਚਾਹ ਆਪਣੀ ਬਣਦੀ ਪਈ ਆ ਤੇ ਸਮੋਸੇ ਮੰਗਾਏ ਆ।
ਚਟਨੀ ਪਾ ਲਈ ਆ। ਤੇ ਗਾਇਸ, ਆਪਾਂ ਬ੍ਰੈਡ ਪਕੌੜੇ ਵੀ ਲਿਆਂਦੇ ਆ।
ਇਹ ਇਹਨੇ ਆਪਣੇ ਵਾਸਤੇ ਲਿਆਂਦਾ ਬ੍ਰੈਡ ਪਕੌੜਾ ਮੰਨਤ ਨੇ।
ਤੇ ਖਾਵਾਂ।
ਬਾਕੀ ਸਾਰਿਆਂ ਵਾਸਤੇ ਸਮੋਸੇ। ਆਹ ਦੇਖੋ, ਅੱਜ ਮੈਂ ਨਿਊ ਟੋਕਰੀ ਲਈ ਆ।
ਇਹ ਛੋਟੀਆਂ ਪਲੇਟਾਂ ਲਈ।
ਹਾਂ, ਛੋਟੀਆਂ ਪਲੇਟਾਂ ਵੀ ਪਾ ਸਕਦੇ, ਫਰੂਟ ਵੀ ਵਿੱਚ ਪਾ ਸਕਦੇ ਆ। ਤੇ ਵੈਸੇ ਹੀ ਛੋਟੀਆਂ ਪਲੇਟਾਂ ਪਾ
ਤੇ ਗਾਇਸ, ਮੈਂ ਕੱਲ ਜਾਣਾ ਟ੍ਰਿਪ ਤੇ, ਤੇ ਤੁਸੀਂ ਵਲੌਗ ਦੇਖਣਾ ਵਾ ਤੇ ਕਮੈਂਟ ਕਰਿਓ।
ਕਮੈਂਟ ਕਰਿਓ। ਚਾਹ ਆਪਣੀ ਬਣਦੀ ਪਈ ਆ।
ਚਾਹ ਇੱਥੇ ਆਪਣੀ ਬਣੀ।
ਇਹ ਡੱਬਾ ਲਿਆਵਾਂ ਕੱਢ ਕੇ, ਕਿਹੜੀ ਚੀਜ਼ ਦਾ ਡੱਬਾ ਵਾ? ਹਾਂਜੀ, ਆਹ ਵਾ ਜੀ ਅੰਮ੍ਰਿਤਸਰ ਤੋਂ ਆਇਆ ਡੱਬਾ। ਇਹਨੂੰ ਆਪਾਂ ਖੋਲਾਂਗੇ। ਇੱਥੇ ਦੇਖਦੇ ਆ ਕਿਹੜੀ ਚੀਜ਼ ਆ। ਆਪਣੀ ਸਾਰੀ ਰਿਸ਼ਤੇਦਾਰੀ ਅੰਮ੍ਰਿਤਸਰ ਦੇ ਵਿੱਚ ਹੀ ਆ। ਆਹ ਦੇਖੋ ਜੀ, ਆਹ ਵਾ ਡੱਬਾ, ਬਹੁਤ ਜ਼ਿਆਦਾ ਟੇਸਟੀ।
ਮੇਰੀ ਪਤਾ ਕਿਹੜੀ ਫੇਵਰੇਟ ਹੈ ਚੋਂ?
ਕਿਹੜੀ ਫੇਵਰੇਟ ਮੇਰਾ?
ਮੇਰਾ ਆਹ।
ਸਾਰਿਆਂ ਨੂੰ ਦਵਾਂਗੇ ਚਾਹ ਦੇ ਨਾਲ। ਵਾਓ।
ਸਮੋਸੇ ਕੱਢਦੇ ਆ।
ਥਾਲੀ ਦੇ ਵਿੱਚ ਰੱਖ ਲਾਂਗੇ ਸਾਰੇ ਤੇ ਉੱਥੇ ਬੈੱਡ ਤੇ ਲੈ ਜਾਵਾਂਗੇ। ਇੱਧਰ ਛੋਟੀਆਂ ਪਲੇਟਾਂ ਤੇ ਚਮਚੇ ਲੈ ਲਏ ਆ।
ਸਾਰੇ ਸਮੋਸੇ ਕੱਢ ਲਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਸਾਰੇ ਸਮੋਸੇ ਪਾ ਲਏ ਆ ਤੇ ਹੁਣ ਆਪਾਂ ਬਾਹਰ ਲੈ ਕੇ ਜਾਂਦੇ ਆ।
ਆ ਜਾ ਖਾ ਲਾ।
ਆਪਣੀ ਚਾਹ ਬਣ ਗਈ ਆ।
ਚਾਹ ਨੂੰ ਦੇਖੋ, ਚਾਹ ਵੀ। ਹਾਂਜੀ ਫਰੈਂਡਸ, ਇੱਧਰ ਮੰਨਤ ਨੇ ਕੱਲ੍ਹ ਨੂੰ ਜਾਣਾ ਟ੍ਰਿਪ ਤੇ, ਤੇ ਸਾਰਾ ਸਮਾਨ ਖਾਣ ਪੀਣ ਦਾ ਆਪਣਾ ਲੈ ਆਈ ਆ। ਤੁਹਾਨੂੰ ਦਿਖਾਨੀ ਆ। ਇੱਧਰ ਗ੍ਰੀਨ ਲੇਜ਼ ਲਿਆਂਦਾ ਇਹਨੇ, ਰੈੱਡ ਲੇਜ਼ ਲਿਆਂਦਾ ਤੇ ਟੇਢਾ ਮੇਢਾ ਜੋ ਚਿਪਸ।
ਤੇ ਦੋ ਮੰਚ।
ਮੰਚ ਲਿਆਂਦੀਆਂ ਦੋ।
ਨਟਖਟ।
ਇਹ ਨਟਖਟ ਲਿਆਂਦੇ ਆ।
ਤੇ ਬਿਸਕੌਫ।
ਬਿਸਕੌਫ ਆ, ਨਵੇਂ ਬਿਸਕੁਟ ਆਏ ਆ, ਕਹਿ ਰਹੀ ਆ ਬਹੁਤ ਜ਼ਿਆਦਾ ਸਵਾਦ ਹੁੰਦੇ ਆ। ਮੈਂ ਖਾ ਲਾਂ ਫਿਰ?
ਨਹੀਂ।
ਖਾ ਲੈਂਦੇ।
ਸਵੇਰੇ ਟ੍ਰਿਪ ਤੇ ਲੈ ਕੇ ਆਣਾ।
ਉਹ ਭਾਂਡੇ ਮੈਂ ਮਾਂਜਾਂ ਕਿ ਤੂੰ ਮਾਂਜੇਂਗੀ?
ਨਹੀਂ, ਮੈਂ ਮਾਂਜ
ਮਾਂਜ ਦੇਂਗੀ? ਪੱਕਾ? ਪਹਿਲਾਂ ਕਹਿ ਰਹੀ ਸੀ, "ਮੰਮਾ ਤੁਸੀਂ ਮਾਂਜੋ, ਮੈਂ ਨਹੀਂ ਮਾਂਜਣੇ।" ਜੇ ਥੋੜ੍ਹੇ ਜਿਹੇ ਭਾਂਡੇ ਹੁੰਦੇ ਆ, ਉਹ ਆਪ ਮਾਂਜਦੀ, ਜੇ ਜ਼ਿਆਦਾ ਹੋਣ ਤਾਂ ਮੈਂ ਮਾਂਜਦੀ। ਆਚੂ, ਕੀ ਖਾਣਾ? ਕੋਕ ਨਹੀਂ ਪੀਣੀ ਵੀ, ਠੰਡ ਦੇ ਵਿੱਚ ਬਿਮਾਰ ਹੋ ਜਾਈਦਾ।
ਆਪਾਂ ਸਾਰਿਆਂ ਨੂੰ ਸਮੋਸੇ ਪਾ ਕੇ ਦੇ ਦਾਂਗੇ।
ਉਹਨਾਂ ਨੇ ਜੁੱਤੀ ਥੋੜ੍ਹੀ ਜਿਹੀ।
ਨਾਨਾ ਚੱਲੇ ਵਾਪਸ ਪਿੰਡ, ਤਿਆਰ ਹੋਏ ਹੋਏ ਆ।
ਖਾਧੀ ਤੈਨੂੰ ਪਤਾ ਹੀ ਆ। ਚਟਨੀ ਨਹੀਂ ਖਾਧੀ।
ਇਹਨੂੰ ਦੇ ਦੇ ਸਮੋਸੇ, ਨਾਨੇ ਨੂੰ ਵੀ, ਡੈਡੀ ਨੂੰ ਵੀ।
ਉਹਨਾਂ ਨੂੰ, ਉਹਨਾਂ ਦਿੱਤੇ ਨਹੀਂ।
ਮਾੜਾ ਜਿਹਾ ਇਹਦੇ ਨਾਲ ਗੁੱਸੇ ਹੋ ਜਾਈਏ ਨਾ, ਸਾਨੂੰ ਇੰਨਾ ਬੋਲਦਾ, ਆਖੂਗਾ, "ਤੁਸੀਂ ਬਾਹਰ ਨਿਕਲ ਜਾਓ, ਸਾਰੇ ਜਾਣੇ ਬਾਹਰ ਨਿਕਲ ਜਾਓ ਤੁਸੀਂ।" ਬਹੁਤ ਗੰਦਾ ਬੱਚਾ ਵਾ ਤੂੰ।
ਜਿੰਨੇ ਨੇ ਆ ਵੇਖਿਆ ਨਾ, ਉਹ ਹੱਸਣ ਲੱਗ ਪਿਆ।
ਵਾਚੂ।
ਵਾਚੂ। ਬਾਹਰ ਜਾਓ।
ਵਾਚੂ, ਗੁੱਸੇ ਕਿਉਂ ਹੋਇਆ ਤੂੰ ਪੁੱਤ ਇੰਨਾ? ਕੋਕ ਪੀਣੀ ਆ, ਕੋਕ ਠੰਡੀ।
ਬ੍ਰੈਡ ਪਕੌੜੇ ਨਾਲ।
ਬਿਮਾਰ ਹੋਣਾ ਠੰਡੀ ਕੋਕ ਪੀ ਕੇ।
ਸਾਰੇ ਖਾਂਦੇ ਪਏ ਆ ਸਮੋਸੇ।
ਆ ਜਾਓ, ਤੁਸੀਂ ਵੀ ਖਾ ਲਓ।
ਦੇਖੋ ਗਾਇਸ, ਬ੍ਰੈਡ ਪਕੌੜਾ, ਸਮੋਸਾ। ਆ ਸੁੱਤੀ ਪਈ ਨਾਨੀ। ਗਾਇਸ, ਇੱਥੇ ਸਾਰਿਆਂ ਨੇ ਖਾ ਲਏ ਆ ਸਮੋਸੇ।
ਅਸੀਂ ਵੀ ਖਾ ਲਏ ਆ ਸਮੋਸੇ, ਢਿੱਡ ਭਰ ਗਿਆ। ਹੁਣ ਆਪਾਂ ਪੀਵਾਂਗੇ ਚਾਹ।
ਜੀ ਗਾਇਸ, ਇੱਥੇ ਆਪਣੀ ਚਾਹ ਬਣ ਗਈ ਆ, ਹੁਣ ਆਪਾਂ ਪਾ ਲਾਂਗੇ ਚਾਹ।
ਹਾਂਜੀ, ਤੇ ਸਾਰਿਆਂ ਵਾਸਤੇ ਆਪਾਂ ਚਾਹ ਪਾ ਲਈ ਆ, ਦੁੱਧ 'ਚ ਪੱਤੀ ਜਿਹੜੀ ਬਣਾਈ ਸੀ। ਤੇ ਹੁਣ ਆਪਾਂ ਸਾਰੇ ਜਾਣਿਆਂ ਨੂੰ ਇਹ ਵੀ ਦਵਾਂਗੇ। ਤੇ ਸਮੋਸੇ ਸਾਰਿਆਂ ਨੇ ਖਾ ਲਏ ਆ। ਤੇ ਸਾਰਿਆਂ ਲਈ ਚਾਹ ਲੈ ਜਾਵਾਂਗੇ। ਬਾਹਰ ਪਰੇ ਜਾ।
ਸਾਡੇ ਘਰ ਦੀ ਆ ਗਈ।
ਕੀ ਕਹਿਣਾ ਵਾ?
ਸਾਡੇ ਘਰੇ ਬਿੱਲੀ ਆ ਗਈ ਮੰਮਾ।
ਬਿੱਲੀ ਆ ਗਈ? ਕਿੱਥੇ?
ਉੱਥੇ।
ਇਹ ਕੀਰਤ ਦੀਆਂ ਚੱਪਲਾਂ ਪਾਈਆਂ ਵਾਰਸ ਨੇ ਅੱਜ। ਗੰਦਾ ਬੱਚਾ। ਕੋਕ ਕੀ ਪੀਣਾ ਪਿਆ ਵਾ? ਕੀ ਪੀਣਾ ਪਿਆ ਵਾ? ਓ, ਕੋਕ।
ਹਾਂਜੀ ਗਾਇਸ, ਤੇ ਸਾਡੇ ਨਾਨੀ ਜੀ ਜਾ ਰਹੇ ਨੇ ਵਾਪਸ ਅੰਮ੍ਰਿਤਸਰ।
5 ਵਜੇ।
ਅਪ ਡਾਊਨ ਹੀ ਕੀਤਾ ਇਹਨਾਂ ਨੇ, ਅੱਜ ਹੀ ਵਾਪਸ ਚੱਲੇ ਆ, ਕਿਉਂਕਿ ਘਰੇ ਵਿਆਹ ਧਰਿਆ ਹੋਇਆ ਵਾ, ਇਸ ਕਰਕੇ ਕੰਮ ਜ਼ਿਆਦੇ ਆ, ਤਾਂ ਕਰਕੇ ਅੱਜ ਹੀ ਵਾਪਸ ਚੱਲੇ। ਆਪਣੀ ਛੋਟੀ ਨਾਨੀ ਜੀ ਨਾਲ ਕਰ ਰਿਹਾ ਪਿਆਰ ਮੇਰਾ ਵਾਚੂ। ਹਾਏ ਓਏ, ਵਾਰਸ ਕਿੰਨੇ ਚਿਰ ਬਾਅਦ ਮਿਲਿਆ ਨਾ, ਤਾਂ ਕਰਕੇ। ਉਦੋਂ ਸਾਲ ਦਾ ਸੀ, ਉਦੋਂ ਸਾਲ ਦਾ ਸੀ ਜਦੋਂ ਮਿਲਿਆ ਸੀ ਤੁਹਾਨੂੰ।
ਹਾਂ, ਪਿੰਚ ਮਾਮੂ ਨੇ ਵੀ ਆਉਣਾ ਈ। ਪਿੰਚ ਮਾਮੂ ਨੇ ਵੀ ਆਉਣਾ ਈ। ਨਹੀਂ ਆਉਂਦਾ।
ਕਿੰਨੇ ਲੱਗੇ ਵੇਖੀ ਅਮਰੂਦ, ਭਰਿਆ ਪਿਆ ਬੂਟਾ। ਨਹੀਂ, ਵਧੀਆ ਵੱਡੇ ਵੱਡੇ ਆ, ਵੇਖੋ। ਭਰਿਆ ਤਾਂ ਪਿਆ।
10 ਵੱਜ ਜਾਣੇ ਮੈਨੂੰ।
10 ਵੱਜ ਜਾਣੇ ਆਰਾਮ ਨਾਲ ਤੁਹਾਨੂੰ ਪਹੁੰਚਦਿਆਂ ਪਹੁੰਚਦਿਆਂ।
ਨਹੀਂ, ਨਹੀਂ, ਜੇ ਹੁਣ ਤੁਰੋਗੇ ਤਾਂ ਹੁਣ ਤੁਰਨਾ ਜੇ।
ਆ ਵੀ ਨਾਲ ਹੀ ਤੁਰ ਪਿਆ ਵਾ। ਮੂੰਹ ਜਿਹਾ ਬਣਾਇਆ, ਟਿਊਸ਼ਨ ਚੱਲਿਆ ਮੈਨੂੰ ਲੱਗਦਾ। ਹੁਣੇ ਆ ਜਾਣਾ ਨਾਨੀ ਨੇ, ਹੁਣੇ ਆ ਜਾਣਾ। ਵਾਚੂ ਆ ਗਿਆ ਘੁੰਮੀ ਕਰਕੇ। ਪਾਪਾ ਹੁਣੇ ਆਉਂਦੇ ਆ, ਹੁਣੇ ਆਉਂਦੇ ਪਾਪਾ।
ਆਂਹਦਾ ਪਾਪਾ ਚਲਾ ਗਿਆ।
ਸੋਹਣਾ ਬੱਚਾ ਨੀ? ਇੱਧਰ ਵੇਖ, ਫੋਟੋ ਖਿੱਚਾਂ ਤੁਹਾਡੀ। ਇੱਧਰ ਵੇਖੋ, ਫੋਟੋ ਖਿੱਚਾਂ ਸੋਹਣੀ ਜਿਹੀ। ਇੱਧਰ ਦੇਖੋ, ਇੱਧਰ।
ਇੱਧਰ ਮੂੰਹ ਕਰ।
ਏ, ਏ, ਏ।
ਐਨੂੰ ਮੰਮਾ ਨੂੰ ਵੇਖ।
ਆ ਗਈ ਫੋਟੋ ਸੋਹਣੀ ਖਿੱਚ। ਕੀ ਚਾਹੀਦਾ ਤੈਨੂੰ?
ਮੈਂ ਸਾਈਕਲ ਦਾ ਪੈਂਚਰ ਲਵਾਉਣਾ।
ਨਹੀਂ ਲਵਾਉਣਾ ਸਾਈਕਲ ਦਾ ਪੈਂਚਰ। ਨਹੀਂ ਲਵਾਉਣਾ।
ਡੈਡੀ ਲਵਾ।
ਚਲੋ ਹੁਣ ਪ੍ਰਾਹੁਣੇ ਆਪਣੇ ਚੱਲ ਗਏ, ਘਰ ਦਾ ਕੰਮ ਕਾਰ ਕਰੀਏ।
ਤੁਸੀਂ ਮਾਂਜਣੇ ਭਾਂਡੇ, ਹੋਰ ਤਾਂ ਕੋਈ।
ਪਹਿਲਾਂ ਆਪਣੇ।